Ferozepur ਦੇ ਬੱਲੂਆਣਾ 'ਚ ਇਸ ਵੇਲੇ ਅਸੀਂ ਮੌਜੂਦ ਹਾਂ। ਬੱਲੂਆਣਾ ਫਿਰੋਜ਼ਪੁਰ ਪਾਰਲੀਮੈਂਟ ਅਧੀਨ ਆਉਂਦਾ, ਤਾਂ ਬੱਲੂਆਣਾ ਦੇ ਵਿੱਚ ਲੋਕ ਕੀ ਸੋਚਦੇ ਨੇ? ਹਾਲਾਂਕਿ ਇਹ ਇੱਕ ਪੇਂਡੂ ਇਲਾਕਾ ਹੈ, ਪਿੰਡ ਦਾ ਇਲਾਕਾ ਹੈ ਔਰ ਅਬੋਹਰ ਮਲੋਟ ਹਾਈਵੇ ਤੇ ਇਹ ਪੈਂਦਾ ਹੈ ਬੱਲੂਆਣਾ। ਤਾਂ ਬੱਲੂਆਣੇ ਦੇ ਇਸ ਹਾਲਾਂਕਿ ਹਾਈਵੇ ਅਧੂਰਾ ਹਲੇ ਬਣ ਰਿਹਾ, ਮੇਨ ਹਾਈਵੇ ਪੁਲ ਬਣ ਰਿਹਾ, ਤਾਂ ਉਸੇ ਪੁਲ ਦੇ ਇੱਕ ਹਿੱਸੇ ਦੇ ਥੱਲੇ ਮੌਜੂਦ ਆ। ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਸਰ ਸਾਹਿਬ, ਵੋਟਾਂ ਆ ਗਈਆਂ, ਕੀ ਹਾਲਾਤ ਲੱਗਦੇ ਆ?
ਨਹੀਂ, ਪਤਾ ਨਹੀਂ ਇਸ ਬਾਰੇ, ਧਿਆਨ ਨਹੀਂ।
ਹੈਗੇ ਇੱਥੋਂ ਦੇ ਹੀ ਆ?
ਢਾਬਾ ਕੋਕਰੀਆਂ ਪਿੰਡ ਹੈ ਜੀ।
ਹਾਂ, ਕੀ ਪਿੰਡ 'ਚ ਗੱਲਾਂ ਬਾਤਾਂ ਲੋਕ ਕਰਦੇ ਆ, ਕੀ ਆਂਦੇ ਐਤਕੀ ਹਵਾ ਕਿਹਦੇ ਵੱਲ ਵਗ ਰਹੀ ਹੈ?
ਨਹੀਂ ਜੀ, ਹਜੇ ਕੁਝ ਨਹੀਂ ਪਤਾ ਜੀ।
ਫਿਰ ਵੀ ਅੱਗੇ ਕਿੱਧਰ ਹਵਾ ਸੀਗੀ?
ਨਹੀਂ, ਆਪਾਂ ਇਸ ਵੱਲ ਹੈ ਨਹੀਂ ਜੀ, ਐਵੇਂ ਕਹਿ ਦਈਏ।
ਨਹੀਂ, ਵੋਟ ਤਾਂ ਪਾਉਂਦੇ ਹੋਵੋਗੇ।
ਨਹੀਂ, ਪਹਿਲਾਂ ਪਾਉਂਦੇ ਸੀਗੇ, ਪਰ ਪਿਛਲੇ ਗੇੜੇ ਨਹੀਂ ਪਾਈ, ਕਿਸੇ ਨੂੰ ਨਹੀਂ ਪਾਈ। ਮੈਂ ਤਾਂ ਐਵੇਂ ਝੂਠ ਨਹੀਂ ਬੋਲਦੇ।
ਕਾਹਤੋਂ ਨਹੀਂ ਪਾਈ? ਵੋਟ ਤਾਂ ਬਹੁਤ ਵੱ- ਜ਼ਰੂਰੀ ਚੀਜ਼ ਹੈ।
ਨਹੀਂ ਜੀ, ਉਹ ਜਿਵੇਂ ਕਹਿੰਦੇ ਆ, ਹਰੇਕ ਕੋਈ ਵੀ ਆ ਜਾਂਦਾ, ਉਹ ਕਹਿੰਦਾ ਵੀ ਕੰਮ ਹੋਊਗਾ, ਪਰ ਕੰਮ ਕੋਈ ਹੁੰਦੇ ਨਹੀਂ ਜੀ। ਇਸ ਕਰਕੇ ਐਸ ਕੀ ਮੈਂ ਨਹੀਂ ਪਾਈ, ਕਿਸੇ ਨੂੰ ਨਹੀਂ ਵੋਟ ਪਾਈ।
ਨਿਰਾਸ਼ ਹੋ ਕੇ ਨਹੀਂ ਪਾਈ?
ਹਾਂਜੀ, ਨਿਰਾਸ਼ ਹੋ ਕੇ ਨਹੀਂ ਪਾਈ।
ਪਰ ਐਤਕੀ ਜ਼ਰੂਰ ਪਾਇਓ ਵੋਟ, ਜਿਹਨੂੰ ਮਰਜ਼ੀ ਪਾਇਓ।
ਹਾਂਜੀ ਹਾਂਜੀ, ਐਤਕੀ ਪਾਵਾਂਗੇ ਜੀ।
ਤਾਂ ਨਿਰਾਸ਼ ਕਹਿੰਦੇ ਹੋ ਗਿਆ ਮੈਂ, ਤਾਂ ਕਰਕੇ ਵੋਟ ਨਹੀਂ ਪਾਈ। ਇੱਕ ਵੀਰਾ ਪਿੱਛੇ ਖੜੇ ਨੇ। ਬਾਈ ਜੀ, ਵੋਟ ਕੀ ਕਹਿੰਦੀ ਐ ਐਤਕੀ, ਲੋਕ ਕੀ ਕਹਿੰਦੇ ਆ? ਬਾਈ ਜੀ ਤਾਂ ਚਲੋ ਨਿਰਾਸ਼ ਕਹਿੰਦੇ ਮੈਂ ਨਹੀਂ ਪਾਈ, ਪਰ ਐਤਕੀ ਪਾਉਣਗੇ। ਕੀ ਕਹਿੰਦੇ ਹਾਲਾਤ?
ਬਾਕੀ ਇਹ ਹੈ ਜੀ ਵੀ ਵੋਟ ਤਾਂ ਜ਼ਰੂਰ ਪਾਵਾਂਗੇ ਜੀ, ਵੋਟ ਤਾਂ ਮੇਰਾ ਹੱਕ ਹੈ ਜੀ। ਵੀ ਇਹ ਨਹੀਂ ਪਤਾ ਹਜੇ ਵੀ ਕਿੱਥੇ ਪਾਉਣੀ ਹੈ, ਵੀ ਹਜੇ ਕੋਈ ਉਤਾਰ ਚੜ੍ਹਾਅ ਜਾ ਨਹੀਂ ਦਿਸ ਰਿਹਾ।
ਸੋਚ ਵਿਚਾਰ ਕ- ਕਿੱਦਾਂ ਕਰਦੇ ਆ ਤੁਸੀਂ? ਲੋਕਾਂ ਦੇ ਹਾਲਾਤ ਵੇਹਨੇ ਆ, ਵੋਟ ਲੀਡਰ ਵੇਹਨੇ ਆ, ਪਾਰਟੀ ਦੇਖਦੇ ਆ?
ਪਾਰਟੀ ਦਾ ਜੀ, ਪਾਰਟੀ ਦੇ ਲੋਕੀ ਬਦਲੀ ਜਾਂਦਾ ਜੀ।
ਹੂੰ
ਹੁਣ ਇੱਥੇ ਅਬੋਹਰ ਦਾ ਇੱਕ ਐਮਐਲਏ ਹੈਗਾ ਸੀਗਾ ਜੀ, ਉਹਨੇ ਪਾਰਟੀ ਬਦਲ ਕੇ ਦੂਜੀ ਪਾਰਟੀ 'ਚ ਵੜ ਗਿਆ, ਕੋਈ ਦੂਜੀ ਵੜ ਗਿਆ। ਇਸ ਕਰਕੇ ਨਾ ਦਿਲ ਹੀ ਨਹੀਂ, ਰੁਚੀ ਨਹੀਂ ਰਹਿ ਕਿਸੇ ਕੋਲ ਰਹਿ ਗਈ ਵੀ, ਕਿਉਂਕਿ ਕੋਈ ਲੋਕ ਜੁੜੇ ਸੀ ਕਿਸੇ ਨਾਲ, ਠੀਕ ਹੈ, ਉਹ ਇੱਕ ਦੂਜੇ ਵੱਲੇ ਭੱਜ ਰਹੇ ਨੇ। ਇਸ ਕਰਕੇ ਕਿਸੇ ਦਾ ਕੋਈ ਮਨ ਹੀ ਨਹੀਂਗਾ।
ਅੱਛਾ, ਲੀਡਰ ਪਾਰਟੀਆਂ ਬਦਲ ਜਾਂਦੇ ਆ ਤੇ ਜਿਹੜਾ ਸਮਰਥਕ ਆ ਉਹ ਖੜਾ ਰਹਿੰਦਾ।
ਖੜਾ ਰਹਿੰਦਾ ਜੀ, ਉਹ ਖੜਾ ਰਹਿੰਦਾ ਤੇ ਜਿਹੜੇ ਲੀਡਰ ਉਹ ਪਾਰਟੀਆਂ ਚੇਂਜ ਕਰੀ ਜਾਂਦੇ ਆ ਜੀ। ਇਸ ਕਰਕੇ ਇਸ ਵਾਰੀ ਤਾਂ ਕੋਈ ਗੱਲ, ਵੋਟ ਤਾਂ ਜ਼ਰੂਰ ਪਾਵਾਂਗੇ ਕਿਉਂਕਿ ਮੇਰਾ ਹੱਕ ਹੈ ਜੀ ਵੋਟ ਪਾਉਣ ਦਾ।
ਤਾਂ ਇਹ ਹਾਲਾਤ ਨੇ ਜੀ, ਨਿੱਤ ਬਦਲਦੇ ਲੀਡਰਾਂ ਤੋਂ ਦੁਖੀ ਨੇ ਕਿ ਲੀਡਰ ਤੁਰੇ ਜਾਂਦੇ, ਪਾਰਟੀ ਬਦਲ ਜਾਂਦੇ ਆ। ਐਸੇ ਦੇ ਵਿੱਚ ਵੀਰ ਹੋਣੀ ਨਿਰਾਸ਼ ਨੇ, ਕਿਉਂਕਿ ਆਮ ਜਿਹੜਾ ਵੋਟਰ ਹੈ ਉਹ ਆਪਦੇ ਮੁੱਦਿਆਂ ਦੀ ਗੱਲ ਕਰਦਾ, ਮੁੱਦਿਆਂ ਤੇ ਸਟੈਂਡ ਕਰਦਾ, ਪਰ ਕਹਿੰਦੇ ਵੋਟ ਪਾ ਕੇ ਲੀਡਰ ਨੂੰ ਭੇਜੀਦਾ ਕਿਤੇ ਆ, ਪਹੁੰਚ ਜਾਂਦਾ ਲੀਡਰ ਕਿਸੇ ਹੋਰ ਪਾਰਟੀ 'ਚ। ਅੰਕਲ ਜੀ ਖੜੇ ਨੇ। ਅੰਕਲ ਜੀ, ਵੋਟਾਂ ਦੇ ਹਾਲਾਤ ਕੀ ਲੱਗਦੇ ਆ, ਕਿਹਦੀ ਹਵਾ ਕੀ?
ਅਜੇ ਤੱਕ ਕੋਈ ਪਤਾ ਨਹੀਂ।
ਤੁਹਾਡੇ ਜ਼ਿੰਦਗੀ ਦਾ ਤਜਰਬਾ ਹੈ, ਸਿਆਸਤ ਕਿੱਦਾਂ ਸਮਝਦੇ ਹੋ, ਹੁਣ ਕਿੱਦਾਂ ਦੀ ਲੱਗਦੀ ਹੈ?
ਇਹ ਸਮਾਂ ਦੱਸੂਗਾ ਥੋੜਾ ਜਿਹਾ। ਅਜੇ ਤੱਕ ਅਸੀਂ ਵੇਹਣੇ ਆ, ਜਦੋਂ ਮੈਦਾਨ ਸਾਫ਼ ਹੋ ਗਿਆ ਨਾ, ਫੇਰ ਅਸੀਂ ਮਨ ਬਣਾਵਾਂਗੇ ਕਿਧਰੇ।
ਹੂੰ ਹੂੰ
ਨਹੀਂ ਤਾਂ ਵੈਸੇ ਸਾਡਾ ਤਾਂ ਨੋਟਾਂ ਨੂੰ ਦੱਬਣ ਦਾ
ਕੀ ਨੋਟਾਂ ਨੂੰ ਪਾਉਣਾ, ਸਾਰਿਆਂ ਤੋਂ ਨਿਰਾਸ਼ ਹੋ?
ਹਾਂ, ਅਸੀਂ ਸਾਰਿਆਂ ਤੋਂ ਨਾਰਾਜ਼ ਹਾਂ, ਕੋਈ ਵੀ ਨਹੀਂ ਚੰਗਾ,
ਕੀ ਗੱਲ, ਕੀ ਲੱਗਦਾ ਹੈ, ਕਿਉਂ ਏਦਾਂ ਹੁੰਦਾ?
ਕੋਈ ਕੰਮ ਨਹੀਂ ਹੁੰਦਾ।
ਹਾਂ,
ਕਿਸੇ ਨੇ ਵੀ ਨਹੀਂ ਕਰਾਇਆ।
ਹੂੰ
ਅਸੀਂ ਪਾਰਟੀਆਂ ਵੀ ਬਦਲ ਬਦਲ ਵੇਖ ਲਈਆਂ, ਨਹੀਂ ਹੋਇਆ ਕੰਮ।
ਹੂੰ ਕੁਰਸੀ ਤੇ ਜਾਂਦੇ ਹੀ ਹਾਲਾਤ ਬਦਲ ਜਾਂਦੇ ਆ।
ਬਸ ਪਹਿਲਾਂ ਹੋਰ ਗੱਲ, ਇਹ ਹੁਣ ਰੱਬ ਜਾਣਦਾ।
ਇਹ ਕੁਰਸੀ 'ਚ ਪ੍ਰੋਬਲਮ ਹੈ ਕਿ ਕੀ ਦਿੱਕਤ ਹੈ?
ਅਸੀਂ ਤਾਂ ਹੁਣ ਛੱਡਤਾ ਸਾਰਾ ਕੁਝ। ਪਹਿਲਾਂ ਸਿਆਸਤ 'ਚ ਵੀ ਰਹੇ ਹਾਂ, ਬਾਦਲ ਸਾਹਿਬ ਨਾਲ ਵੀ ਰਹੇ ਹਾਂ, ਦੂਜਿਆਂ ਨਾਲ ਵੀ ਰਹੇ ਹਾਂ, ਕਾਂਗਰਸ ਨਾਲ ਵੀ ਰਹੇ ਹਾਂ, ਭਾਜਪਾ ਨਾਲ ਵੀ, ਆਮ ਨਾਲ ਵੀ ਰਹੇ।
ਹੂੰ ਅੱਛਾ, ਵੋਟਾਂ ਤੋਂ ਪਹਿਲਾਂ ਲੀਡਰ ਚੰਗਾ ਹੁੰਦਾ, ਬਹੁਤ ਚੰਗਾ ਲੱਗਦਾ ਉਦੋਂ।
ਹਾਂ, ਹੁਣ ਸਾਡੀ ਬੱਸ ਆ ਗਈ ਆ ਹੁਣ ਤੇ ਅਸੀਂ ਜਾਣਾ ਅਬੋਹਰ ਬੱਸਾਂ ਤੇ।
ਹਾਂ ਹਾਂ ਹਾਂ, ਬੱਸ ਆ ਗਈ ਆ ਤੇ ਆਂਟੀ ਨੂੰ ਵੀ ਜਾਂਦੇ ਜਾਂਦੇ ਪੁੱਛ ਲਈਏ, ਆਂਟੀ ਜੀ
ਹਾਂ, ਤੇ ਨਾਲ ਹੀ
ਹਾਂਜੀ।
ਕੀ ਲੱਗਦਾ ਵੋਟਾਂ ਦਾ ਹਾਲਾਤ?
ਮੈਨੂੰ ਪਤਾ ਹੀ ਨਹੀਂ, ਆਪਾਂ ਤਾਂ ਸਾਜੇ ਠੀਕ ਤਾਂ ਕਾਸੇ ਦਾ ਵੀ।
ਹੂੰ ਪਰ ਫਿਰ ਵੀ ਜਿਹੜੀਆਂ ਗੱਲਾਂ ਬਾਤਾਂ ਕਰਦੇ ਲੀਡਰ ਕਿਵੇਂ ਲੱਗਦੇ ਆ?
ਹਾਂਜੀ। ਨਹੀਂ, ਆਪਾਂ ਨੂੰ ਤਾਂ ਕੋਈ ਵੀ ਚੰਗਾ ਨਹੀਂ ਲੱਗਦਾ ਗਾ, ਸਹੀ ਗੱਲ ਆ, ਸਾਡੇ ਤਾਂ ਮਨ ਆਪ ਹੀ।
ਸਾਡਾ ਤਾਂ ਮੁੰਡਾ ਬੀ ਏ ਐਮ ਏ ਆ, ਡਬਲ ਐਮ ਏ ਕਰੀ ਗਿਆ, ਇਹਦੀ ਕੋਰਸ ਵੀ ਕਰਿਆ ਸੀ, ਬੀ ਐਡ ਵੀ ਕਰੀ।
ਹੂੰ ਹੂੰ ਹੂੰ
ਆਪਣਾ ਮੁੰਡਾ ਹੁਣ ਸਾਡੇ ਘਰ ਜ਼ਮੀਨ ਆ, ਖੇਤੀ ਕਰਦੇ ਆ ਆਪਦੀ।
ਹਾਂ, ਨੌਕਰੀ ਨਹੀਂ ਮਿਲੀ।
ਨੌਕਰੀ ਨਹੀਂ ਮਿਲੀ। ਹਾਂ।
ਹਾਂਜੀ ਮਾਤਾ ਜੀ।
ਹਾਂਜੀ, ਬੱਚੇ ਵੀ ਤਿੰਨ, ਗੁੱਡੀਆਂ ਵੀ ਤਿੰਨ ਹੋ ਗਈਆਂ ਵਿਚਾਰੇ ਦੇ, ਤੇ ਹਜੇ ਤੀਕ ਨੌਕਰੀ ਨਹੀਂ ਮਿਲੀ ਵਿਚਾਰੇ ਨੂੰ।
ਹਾਂ, ਚਲੋ ਮਾਤਾ ਜੀ ਬੱਸ ਨਾ ਲੰਘ ਜੇ, ਬੱਸ ਚੜ੍ਹ ਜਾਓ ਤੁਸੀਂ। ਤਾਂ ਬੱਸ ਆ ਗਈ ਆ, ਹੁਣ ਬੱਸ ਵੀ ਚੜ੍ਹਨਾ ਇਹਨਾਂ ਨੇ। ਵੀਰ ਕੀ ਲੱਗਦੇ ਹਾਲਾਤ? ਜਿਵੇਂ ਅੰਕਲ ਜੀ ਹੁਣ ਤਾਂ ਬੜੇ ਨਿਰਾਸ਼ ਨਜ਼ਰ ਆਏ, ਉਹ ਆਂਦੇ ਵੀ ਕੰਮ ਨਹੀਂ ਹੁੰਦੇ।
ਕੰਮ ਤਾਂ ਹੁੰਦੇ ਆ ਜੀ ਸਾਰੇ, ਸਾਡੇ ਵਾਸਤੇ ਸਰਕਾਰ ਸਹੀ ਹੈ ਤੇ ਕੰਮ ਸਹੀ ਕਰੀ ਜਾਂਦੀ ਹੈ ਜੀ।
ਹਾਂ
ਤੇ ਅੱਗੇ ਵੀ ਹਾਲਾਤ ਹੈਗੇ ਆ, ਪਰ ਲੋਕ ਹੈ ਜਿਹੜੇ ਵੀ ਉਕੜ ਦੁਕੜ ਹੋ ਜਾਂਦੇ ਆ, ਵੀ ਕਹਿੰਦੇ ਆ ਵੀ ਆਹ ਗਲਤ ਕੰਮ ਹੋ ਗਿਆ, ਵੀ ਆਪਾਂ ਇਸ ਪਾਰਟੀ ਨੂੰ ਵੋਟ ਨਹੀਂ ਪਾਉਣੀ।
ਹਾਂ ਹਾਂ ਹਾਂ
ਪਰ ਇਹ ਕੰਮ ਵਧੀਆ ਹੋ ਰਿਹਾ, ਜੇ ਕਿਸੇ ਡਾਕਟਰ ਨੂੰ ਮਿਲਣਾ ਹੁਣ ਤੁਰੰਤ ਅਗਲਾ ਮਿਲ ਜਾਂਦਾ ਡਾਕਟਰ।
ਹਾਂ।
ਸਾਰੇ ਹਾਲਾਤ ਇਸ ਤੋਂ ਤਾਂ ਠੀਕ ਹੈ ਜੀ।
ਅੱਛਾ, ਫਿਰ ਕਿੱਧਰ ਵੋਟ ਜਾਊਗੀ ਐਤਕੀ ਤੁਹਾਡੀ?
ਸਾਡੀ ਤਾਂ ਜੀ ਆਮ ਆਦਮੀ ਦਾ ਹੀ ਹੈ ਵੀ।
ਆਮ ਆਦਮੀ ਦਾ।
ਹਾਂਜੀ ਹਾਂਜੀ, ਉਹਨਾਂ ਦਾ ਹੀ ਹੈਗਾ ਜੀ।
ਪਹਿਲਾਂ ਵੀ ਐਮਐਲਏ ਉਹਨਾਂ ਦਾ ਹੀ ਆ। ਤਾਂ ਲਓ ਜੀ, ਹਰ ਤਰ੍ਹਾਂ ਦੀ ਪ੍ਰਤੀਕਿਰਿਆ। ਬੱਸ 'ਚ ਸਵਾਰੀਆਂ ਚੜ੍ਹ ਕੇ ਲੰਘੀਆਂ ਨੇ, ਹੁਣ ਗਾਂਹ ਚੱਲਦੇ ਆ ਕਿ ਕੀ ਹਾਲਾਤ ਨੇ। ਆ ਗੱਡੀ ਰੁਕੀ ਆ, ਇੱਧਰ ਵੀ ਰਾਇ ਲੈ ਲੈਨੇ ਆ, ਬਾਈ ਹੋਰਾਂ ਨੇ ਇਸ਼ਾਰਾ ਕੀਤਾ, ਸਮਝਣ ਦੀ ਕੋਸ਼ਿਸ਼ ਕਰਦੇ ਆ। ਸਤਿ ਸ਼੍ਰੀ ਅਕਾਲ ਸਰ ਸਾਹਿਬ, ਕੀ ਹਾਲਾਤ ਲੱਗਦੇ ਆ ਵੋਟਾਂ ਦੇ?
ਆਓ ਬਾਈ ਜੀ।
ਚਲੋ ਜਾਂਦੇ ਜਾਂਦੇ ਰਾਇ ਦੇ ਜੋ, ਐਤਕੀ ਕਿਹਦਾ ਪਲੜਾ ਭਾਰੀ ਲੱਗਦਾ? ਨੀਲੀ ਪੱਗ ਵਾਲੀ ਗੱਲ ਹੈ ਕਿ ਹੋਰ ਹੈ ਕੋਈ?
ਨੀਲੀ ਪੱਗ ਵਾਲੇ ਤਾਂ ਨਹੀਂ, ਪਰ ਵੋਟਾਂ ਤਾਂ ਅਸੀਂ ਤਾਂ ਅਕਾਲੀਆਂ ਨੂੰ ਹੀ ਦੇਣੀਆਂ।
ਹਾਂ, ਫਿਰ ਤਾਂ ਆਪਦੀ ਪੱਗ ਨਾਲ ਹੀ ਭੁਗਤ ਗਏ।
ਬਿਲਕੁਲ ਪੱਕੇ। ਨਹੀਂ, ਪੱਕੇ ਸਿਪਾਹੀ ਆ ਜਦੋਂ ਫਿਰ ਗੱਲ ਕਿਹੜੀ ਹੈ ਤੇ ਜਿੱਤੂਗੀ ਅਕਾਲੀ ਐਤਕੀ, ਆਉਣਗੇ ਅੱਗੇ।
ਅੱਛਾ ਅੱਛਾ, ਕੀ ਗੱਲ ਚੱਕਰ, ਪਹਿਲਾਂ ਹਾਲਾਤ ਕਿਉਂ ਬਦਲੇ, ਹੁਣ ਕੀ ਲੱਗਦਾ?
ਪਹਿਲਾਂ ਹਾਲਾਤ ਇਹਨਾਂ ਨੇ ਕੀਤਾ ਕੀ? ਲੁੱਟਾਂ ਖੋਹਾਂ ਤੋਂ ਬਗੈਰ ਕੁਝ ਕੀਤਾ ਹੀ ਨਹੀਂ ਇਹਨਾਂ ਸਰਕਾਰਾਂ ਨੇ।
ਹੂੰ
ਠੱਗੀਆਂ ਠੋਰੀਆਂ ਦੇ ਲੱਗੇ ਹੋਏ ਨੇ ਤੇ ਅਕਾਲੀ ਪਾਰਟੀ ਆਊਗੀ ਅੱਗੇ, ਜ਼ਿਮੀਂਦਾਰ ਦੀ ਤਾਂ ਇਹ ਹੀ ਸਹੀ ਹੈ।
ਲੋ ਜੀ, ਆਪਣੀ ਆਪਣੀ ਰਾਏ ਆ। ਇੱਧਰ ਦੋ ਵੀਰ ਹੋਣੀ ਖੜੇ ਨੇ, ਮੋਟਰਸਾਈਕਲ ਰੋਕਿਆ ਇਹਨਾਂ ਨੇ, ਇਹਨਾਂ ਦੀ ਵੀ ਰਾਏ, ਪੜ੍ਹੇ ਲਿਖੇ ਲੱਗਦੇ ਨੇ ਵੀਰ ਹੋਣੀ, ਨੌਜਵਾਨ ਨੇ। ਵੀਰ, ਇੱਕ ਨੌਜਵਾਨ ਕੀ ਸੋਚਦਾ ਹੈ ਵੋਟਾਂ ਬਾਰੇ, ਕੀ ਸੋਚ ਕੇ ਵੋਟ ਕਰਨੀ ਚਾਹੁੰਦਾ?
ਨੌਜਵਾਨਾਂ ਨੂੰ ਜੀ ਇਹਨਾਂ ਨੇ ਰੋਜ਼ਗਾਰ ਦਾ ਦੇ ਕੇ ਝੂਠਾ ਦਾਵਾ ਕਰਕੇ, ਵਾਅਦਾ ਕਰਕੇ, ਤੇ ਅੱਜ ਅਸੀਂ ਖੁਦ ਪੜ੍ਹੇ ਲਿਖੇ ਹਾਂ, ਵੇਖੋ ਜੂਝ ਰਹੇ ਹਾਂ ਬੇਰੁਜ਼ਗਾਰੀ ਨਾਲ, ਧੱਕੇ ਖਾ ਰਹੇ ਹਾਂ ਪ੍ਰਾਈਵੇਟ ਦਫ਼ਤਰਾਂ ਦੇ। ਜੋ ਉਹਨਾਂ ਨੇ ਟੋਟਲੀ ਵਾਅਦੇ ਕੀਤੇ ਸੀ ਆਮ ਆਦਮੀ ਪਾਰਟੀ ਨੇ, ਕਿਸੇ ਤੇ ਵੀ ਪੂਰਾ ਨਹੀਂ ਉਤਰ ਸਕੇ, ਤੇ ਅਸੀਂ ਬਿਲਕੁਲ ਖੁਸ਼ ਨਹੀਂ ਇਸ ਪਾਰਟੀ ਤੋਂ।
ਐਤਕੀ ਫਿਰ ਕਿੱਧਰ ਵੋਟ ਜਾਊਗੀ?
ਵੋਟ ਤਾਂ ਚਲੋ ਦੇਖਦੇ ਹਾਂ ਕੀ ਬਣਦਾ ਮਾਹੌਲ।
ਕਿਹੜਾ ਅੱਗੇ ਕਿਹੜਾ ਲੱਗਦਾ ਚਰਚਾ ਕਰਦੇ ਹੋਵੋਗੇ?
ਚਰਚਾ ਅਕਾਲੀ ਸਰਕਾਰ ਵੇਲੇ ਕੁਝ ਠੀਕ ਸੀ ਕੰਮ, ਅਸੀਂ ਚਾਹੁੰਦੇ ਹਾਂ ਵੀ ਉਵੇਂ ਦਾ ਮਾਹੌਲ ਫਿਰ ਬਣੇ।
ਹੂੰ ਪਹਿਲਾਂ ਪਿਛਲੀ ਵਾਰੀ ਕਿੱਧਰ ਪਾਈ ਸੀ?
ਨਹੀਂ, ਚਲੋ ਇਹ ਮੁੱਦੇ ਹੁੰਦੇ ਆ ਕੋਈ ਸੁਸਾਇਟੀ ਦੇ ਵਿੱਚ।
ਚਲੋ ਆ ਪਿੱਛੇ ਵੀਰਾਂ ਨਹੀਂ ਚੱਲਦੇ ਆ। ਵੀਰ, ਅਹ, ਕੀ ਸਮਝਦੇ ਹੋ ਹਾਲਾਤਾਂ ਨੂੰ?
ਹਾਲਾਤਾਂ ਨੂੰ ਬਾਈਫੇਸ ਕਰੀ ਜਾਂਦੇ ਆ ਜੀ। ਠੀਕ ਆ, ਬਾਕੀ ਜਿਹੜੇ ਇਹ ਆਮ ਆਦਮੀ ਪਾਰਟੀ ਸਰਕਾਰ ਵਾ, ਇਹਨਾਂ ਨੇ ਤਾਂ ਪਹਿਲਾਂ ਹੁਣ ਕੁਛ ਨਹੀਂ ਕੀਤਾ ਜੀ।
ਹੂੰ
ਅੱਗੇ ਵੀ ਇਹਨਾਂ ਨੇ ਕੀ ਕਰਨਾ ਜੀ? ਅਕਾਲੀ ਸਰਕਾਰ ਸੀ, ਉਹਨਾਂ ਨੇ ਬਹੁਤ ਕੁਛ ਦਿੱਤਾ ਜੀ ਬਹੁਤ।
ਕਿੱਧਰ ਜਾਊ ਫਿਰ ਵੋਟ ਐਤਕੀ?
ਇਸ ਲਈ ਤਾਂ ਅਕਾਲੀਆਂ ਨੂੰ ਜਾਊਗੀ।
ਲਓ ਜੀ, ਇਹ ਅਕਾਲੀ ਦਲ ਦੀ ਵੋਟ ਹੈ ਜਿਹੜੀ ਉਹ ਨਜ਼ਰ ਆਈ ਹੈ। ਅੱਗੇ ਚੱਲਦੇ ਆ, ਕਿਉਂਕਿ ਅ, ਪਿੰਡ ਦਾ ਇਲਾਕਾ ਤਾਂ ਟੁੱਟਵੇਂ ਟੁੱਟਵੇਂ ਅ, ਜਿਹੜੇ ਲੋਕ ਇੱਥੇ ਨਜ਼ਰ ਆਉਂਦੇ ਨੇ। ਅ, ਇੱਕ ਪਿੰਡ ਦਾ ਇਲਾਕਾ ਹੈ, ਸਾਹਮਣੇ ਅੱਡਾ ਸਮਝ ਲਓ ਤੁਸੀਂ, ਪੁਲ ਦੇ ਥੱਲੇ ਲੋਕ ਖੜਦੇ ਨੇ ਇੱਥੇ। ਇੱਥੇ ਕੋਸ਼ਿਸ਼ ਕਰ ਲੈਂਦੇ ਆ, ਕੁਝ ਦੁਕਾਨਾਂ ਨੇ, ਕੁਝ ਜਿੱਥੇ ਸਵਾਰੀਆਂ ਰੁਕਦੀਆਂ ਨੇ, ਔਰ ਇਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲਵਾਂਗੇ ਕਿ ਕੀ ਹਾਲਾਤ ਨੇ, ਕੀ ਸਥਿਤੀ ਹੈ। ਆ ਵੀਰ ਤਾਂ ਭਾਰ ਨਾਲ ਲੱਦਿਆ ਜਾਂਦਾ ਪਹਿਲਾਂ ਹੀ, ਬਾਈ ਇੰਨਾ ਭਾਰ ਲੱਦੀ ਜਾਂਦਾ।
ਬਾ ਇੱਥੇ ਕੋਲੇ ਹੀ ਜਾਣਾ।
ਅੱਛਾ, ਤੇ ਵੋਟਾਂ ਦੇ ਕੀ ਹਾਲਾਤ ਆ?
ਵੋਟਾਂ ਦੇ ਜੀ ਅਸੀਂ ਤਾਂ ਵਾਢੀ ਚੱਲੇ ਆ। ਹੈਂ,
ਅੱਛਾ, ਕਿਹੜਾ ਅੱਗੇ ਲੱਗਦਾ?
ਕੋਈ ਪਤਾ ਨਹੀਂ ਲੱਗਦਾ ਜੀ।
ਫਿਰ ਵੀ ਅਹ, ਗੱਲਾਂ ਬਾਤਾਂ ਸੁਣਦੇ ਹੋਵੋਗੇ।
ਨਹੀਂ ਜੀ, ਲਗਭਗ ਬਰਾਬਰ ਹੀ ਸਥਿਤੀ ਲੱਗਦੀ ਹੈ।
ਹੂੰ ਹਾਂ ਹਾਂ ਮੁਕਾਬਲਾ ਕਿਹਦਾ ਕਿਹਦਾ ਇੱਥੇ?
ਆਪ ਵਾਲਿਆਂ ਦੀ ਹੋ ਗਈ ਜੀ, ਕਾਂਗਰਸ ਵਾਲੀ ਹੋ ਗਈ, ਬਰਾਬਰ ਹੀ ਸਥਿਤੀ ਹੈ। ਅਜੇ ਤਾਂ ਫਿਫਟੀ ਫਿਫਟੀ ਹੈ ਜੀ।
ਕਿਹਦਾ ਕਿਹਦਾ?
ਕਾਂਗਰਸ ਤੇ ਆਪ ਵਾਲਿਆਂ ਦਾ ਹੀ ਹੈ ਜੀ।
ਦੋਨਾਂ ਦਾ ਮੁਕਾਬਲਾ, ਤੇ ਬਾਕੀ ਅਕਾਲੀ, ਬੀਜੇਪੀ
ਹਾਂਜੀ ਹਾਂਜੀ। ਉਹ ਤਾਂ ਜੀ ਥੱਲੇ ਹੈ।
ਉਹ ਥੱਲੇ।
ਹਾਂਜੀ।
ਲੋ ਜੀ, ਇਹ ਬਾਈ ਦੀ ਆਪਣੀ ਰਾਏ ਆ। ਅੱਗੇ ਚੱਲਦੇ ਆ। ਕੋਈ ਨਹੀਂ, ਇਹ ਵੀਰ ਤਾਂ ਮੈਨੂੰ ਲੱਗਦਾ ਕਿ ਕਿਸੇ ਹੋਰ ਜਗ੍ਹਾ ਤੇ ਮਿਲਿਆ ਸੀ। ਅੱਗੇ ਚੱਲਦੇ ਆ, ਆ ਸਾਹਮਣੇ ਸਰਦਾਰ ਸਾਹਿਬ ਵਾਲੇ ਪਾਸੇ ਚੱਲਦੇ ਆ, ਇਹਨਾਂ ਦੀ ਵੀ ਰਾਏ ਲੈ ਲੈਂਦੇ ਆ। ਬੱਲੂਆਣੇ ਦੇ ਲੋਕ, ਕਿਉਂਕਿ ਪਿੰਡ ਦਾ ਇਲਾਕਾ ਮੈਂ ਜਿੱਦਾਂ ਪਹਿਲਾਂ ਜ਼ਿਕਰ ਕੀਤਾ। ਸਰਦਾਰ ਸਾਹਿਬ, ਵੋਟਾਂ ਦੇ ਕੀ ਹਾਲਾਤ ਹੈ ਜੀ?
ਵੋਟਾਂ ਦੇ ਹਾਲਾਤ ਆਪਾਂ ਨੇ ਕਦੇ ਗੌਰ ਨਹੀਂ ਕੀਤੀ ਇਸ ਗਿਣਤੀ ਦੀ ਯਾਰ ਜੀ।
ਪਰ ਤੁਹਾਡੇ ਕੋਲੇ ਤਾਂ ਸੌਦਾ ਸੁਦਾ ਲੈਣ ਲੋਕ ਆਉਂਦੇ ਹੋਣੇ ਆ, ਗੱਲਾਂ ਕਰਦੇ ਆ, ਕਿਹੜਾ ਅੱਗੇ ਲੱਗਦਾ?
ਕੋਈ ਤੇ ਆਮ ਆਦਮੀ, ਕੋਈ ਅਕਾਲੀ ਦਲ, ਬਸ ਇਸ ਚੀਜ਼ਾਂ 'ਚ
ਹੂੰ ਮੁਕਾਬਲਾ ਕਿਹਦਾ ਕਿਹਦਾ ਲੱਗਦਾ ਜੀ?
ਕੋਈ ਪਤਾ ਨਹੀਂ ਇਸ ਚੀਜ਼ ਦਾ, ਮੌਕਾ ਦੱਸੂਗਾ ਜੀ।
ਤੁਸੀਂ ਫਿਰ ਕਿੱਧਰ ਜਾਣਾ?
ਇਹ ਕੋਈ ਪਤਾ ਨਹੀਂ ਹੈ ਜੀ।
ਪਹਿਲਾਂ ਕਿੱਧਰ ਸੀ?
ਪਹਿਲਾਂ ਅਕਾਲੀ ਦਲ,
ਪਿਛਲੀ ਵਾਰੀ?
ਪਿਛਲੀ ਵਾਰੀ ਅਕਾਲੀ ਦਲ ਸੀਗੇ।
ਅੱਛਾ, ਅਕਾਲੀ ਦਲ ਦੇ ਸੀ।
ਹਾਂਜੀ।
ਲਓ ਜੀ, ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਅਲੱਗ-ਅਲੱਗ ਪਾਰਟੀਆਂ ਦੇ ਵੋਟਰ ਵੀ ਹੁੰਦੇ ਆ। ਅੱਗੇ ਜਾਣ ਦੀ ਕੋਸ਼ਿਸ਼ ਕਰਦੇ। ਸੁੱਤਾ ਆ ਜਾਓ ਥੱਲੇ ਵੱਲ ਨੂੰ, ਗਾਂਹ ਨੂੰ ਚੱਲਦੇ ਆ। ਇੱਕ ਦੋ ਲੋਕਾਂ ਦੀ ਹੋਰ ਰਾਏ ਲੈ ਲਈਏ ਸਾਹਮਣੇ ਜਾ ਕੇ। ਉਧਰੋਂ ਸਮਾਂ ਵੀ ਜਿਹੜਾ ਹੈਗਾ ਉਹ ਪੂਰਾ ਹੋਣ ਵਾਲਾ, ਇਜਾਜ਼ਤ ਨਹੀਂ। ਇੱਧਰ ਵੀਰ ਹੋਣੀ ਬੈਠੇ ਨੇ, ਇਹਨਾਂ ਦੀ ਰਾਏ ਜਾਣ ਲੈਂਦੇ ਆ। ਵੀਰ ਹੋਣੀ, ਬਾਈ ਜੀ, ਕੀ ਆ ਵੋਟਾਂ ਆ ਗਈਆਂ ਨੇੜੇ, ਤਾਂ ਕੀ ਤਿਆਰੀ ਆ ਫਿਰ, ਕਿੱਧਰ ਜਾਣਗੀਆਂ ਵੋਟਾਂ?
ਵੋਟਾਂ ਦਾ ਇੱਥੇ ਤਾਂ ਆਮ ਆਦਮੀ ਪਾਰਟੀ ਦਾ ਮੇਰਾ ਚਾਂਸ ਲੱਗਦਾ ਜ਼ਿਆਦਾ।
ਅੱਛਾ, ਇਹ ਕਿ ਮਤਲਬ ਬਾਕੀ ਅ, ਪਿੱਛੇ ਕਿਵੇਂ ਰਹਿ ਰਹੇ ਆ?
ਕਿੱਥੇ ਜੀ?
ਬਾਕੀ ਜਿਹੜੀਆਂ ਪਾਰਟੀਆਂ ਨੂੰ ਪਿੱਛੇ ਕਿਵੇਂ ਗਿਣਦੇ ਹੋ ਤੁਸੀਂ?
ਇੱਥੇ ਤਾਂ ਜ਼ਿਆਦਾ ਮਤਲਬ ਕਿ ਸਾਰੇ ਕਹਿ ਰਹੇ ਵੀ ਆਮ ਆਦਮੀ ਪਾਰਟੀ ਨੂੰ ਅਸੀਂ ਜਿਤਾਉਣਾ ਜੀ।
ਐਮਐਲਏ ਵੀ ਉਹਨਾਂ ਦਾ।
ਹਾਂਜੀ ਹਾਂਜੀ, ਤਾਂ
ਲਓ ਜੀ, ਹਾਂਜੀ ਬਾਈ ਜੀ।
ਆਮ ਪਾਰਟੀ ਸਰ।
ਆਮ ਪਾਰਟੀ। ਹਾਂਜੀ ਵੀਰ, ਇੱਧਰ ਮੂੰਹ ਕਰ ਮਾੜਾ ਕਿੱਧਰ?
ਹਾਂਜੀ ਹਾਂਜੀ ਹਾਂਜੀ। ਸਾਡੀ ਤਾਂ ਆਮ ਪਾਰਟੀ ਨੂੰ ਹੀ ਵੋਟ ਜਾਏਗੀ ਜੀ।
ਆਮ ਪਾਰਟੀ ਜਾਈ ਆ। ਹਾਂਜੀ।
ਕੰਮ ਬਹੁਤ ਕਰਾਇਆ ਉਹਨਾਂ ਨੇ।
ਅੱਛਾ, ਉਹ ਉਧਰ ਆਓ ਸਿੱਧੂ ਸਾਹਿਬ, ਇੱਕ ਲਾਸਟ ਕਮੈਂਟ ਇਧਰੋਂ ਲੈ ਲਈਏ ਵੀਰ ਦਾ। ਹਾਂਜੀ ਵੀਰ, ਕੀ ਹਾਲਾਤ, ਕਿਹੜਾ ਅੱਗੇ ਆ?
ਤੁਹਾਡੀ ਕੀ ਰਾਏ ਜੀ?
ਨਾ, ਅਸੀਂ ਰਾਏ ਤੁਹਾਡੀ ਜਾਣਨੀ ਹੈ।
ਨਹੀਂ, ਤੁਸੀਂ ਪਹਿਲਾਂ ਦੱਸੋ।
ਨਹੀਂ ਨਹੀਂ, ਤੁਹਾਡੇ ਇਲਾਕੇ ਦੀ ਰਾਏ ਪੁੱਛਣੀ ਹੈ ਨਾ ਵੀਰ।
ਕੈਮਰਾ ਚੱਲੀ ਹੋਇਆ, ਫਿਰ ਕੀ ਹੋ ਗਿਆ?
ਤੁਹਾਡੇ ਇਲਾਕੇ ਦੀ ਰਾਏ ਪੁੱਛਣੀ ਹੈ।
ਆਮ ਆਦਮੀ ਪਾਰਟੀ ਜੀ।
ਆਮ ਆਦਮੀ ਪਾਰਟੀ।
ਉਹਨਾਂ ਨੇ ਕੰਮ ਬਹੁਤ ਚੰਗੇ ਕੀਤੇ ਜੀ, ਬਾਕੀ ਪਾਰਟੀਆਂ ਨੇ ਕੁਝ ਕੀਤਾ ਹੀ ਨਹੀਂ ਗਾ ਜੀ।
ਤਾਂ ਲਓ ਜੀ, ਇਹ ਬੱਲੂਆਣਾ ਦੇ ਲੋਕ ਨੇ, ਮਿਲੀ ਜੁਲੀ ਪ੍ਰਤੀਕਿਰਿਆ ਇੱਥੋਂ ਸਾਹਮਣੇ ਆ ਰਹੀ ਹੈ। ਤਾਂ ਲੋਕਾਂ ਦੇ ਵਿਚਾਰ ਜਾਣਨ ਦੀ, ਸਮਝਣ ਦੀ ਕੋਸ਼ਿਸ਼ ਕੀਤੀ ਹੈ। ਅੱਗੇ ਵੱਖੋ ਵੱਖ ਇਲਾਕਿਆਂ ਦੇ ਹਾਲਾਤ, ਜਿਹੜੇ ਸਿਆਸੀ ਹਾਲਾਤ ਤੁਹਾਡੇ ਤੱਕ ਪਹੁੰਚਾਉਣ।